ਖੜੇ ਆ, ਸੰਗਤ ਬਹੁਤ ਜਾ ਰਹੀ ਹੈ ਵੀ ਹੇਮਕੁੰਟ ਸਾਹਿਬ ਨੂੰ। ਇੱਕ ਤਾਂ ਹੁੰਦੀ ਥੋੜੀ ਜੀ, ਬਹੁਤ ਜ਼ਿਆਦਾ। ਆਹ ਦੇਖੋ ਇੱਧਰ ਖੜੇ ਮੁੰਡੇ ਤੇ ਇੱਧਰ ਆਹ ਆ ਰਹੇ ਆ ਮੁੰਡੇ, ਆਹ ਦੇਖੋ ਸਰਦਾਰ ਮੁੰਡੇ। ਇੱਕ ਮਾੜੀ ਖਬਰ, ਗੱਡੀ ਦਾ ਏਸੀ ਕੰਮ ਕਰਨਾ ਬੰਦ ਕਰ ਗਿਆ ਤੇ ਬਾਹਰ ਤੋਂ ਤੱਤੀ ਹਵਾ ਆ ਰਹੀ ਹੈ। ਇਹ ਪਤਾ ਨਹੀਂ ਹੁਣ ਗੱਡੀ 'ਚ ਕਿਆ ਪ੍ਰੋਬਲਮ ਹੋ ਗਈ ਹੈ।
ਇਹ ਬੱਸ ਨਿਕਲ ਗਈ ਆ।
ਬੱਲਾ ਬੱਲਾ ਬੱਲਾ, ਕਿੱਡਾ ਬੜਾ ਜਾਮ ਲੱਗਿਆ ਹੋਇਆ।
ਬਾਈ ਜਾਮ ਕਰ ਉਹ ਜਾਮ ਪਤਾ ਕਾਹਦੇ ਲੱਗਿਆ? ਉਹ ਗੱਡੀ ਫੌਜੀਆਂ ਦੀ ਗੱਡੀ ਤਾਂ ਗੱਭੇ ਖੜੀ ਐ।
ਹੁਣ ਜਣੇ ਗੱਡੀ ਗਲਤ ਖੜਾਈ ਹੋਈ ਸੀ ਉੱਥੇ, ਸਾਈਡ ਸਾਈਡ ਦੱਬੀ ਹੋਈ ਸੀ।
ਹੋਰ
ਬੱਲਾ ਬੱਲਾ, ਕਿੱਥੇ ਤੱਕ ਜਾਮ ਲੱਗਿਆ ਦੇਖੋ। ਗੱਡੀ 'ਚ ਬੈਠ ਕੇ ਨਜ਼ਾਰਾ ਆ ਗਿਆ। ਨੇ ਮੈਂ ਬਾਹਰ ਖੜਾ ਦੇਖਦਾ ਮੇਰੇ ਵੱਲ। ਹੈਂ, ਹੁਣ ਕੈਮਰਾ ਸੈੱਟ ਹੋਇਆ ਮੇਰੇ ਤੇ ਯਾਰ, ਇਹ ਕਾਲੇ ਕਾਲੇ ਜਿਹੇ ਦਿਖਾਈ ਜਾਂਦੇ ਤਾਂ। ਲੈ ਮੈਂ ਆ ਬੂਟ ਰੱਖ ਦੇ ਬਾਈ, ਪੈਰਾਂ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ। ਜੇ ਬੂਟ, ਜਿਹੜਾ ਬੂਟ ਬੰਦਾ ਲੈ ਕੇ ਆਇਆ ਤਾਂ ਇੱਕ ਨੰਬਰ ਵੱਡਾ ਲੈ ਕੇ ਆਇਓ, ਛੋਟਾ ਨਾ ਲੈ ਕੇ ਆਇਓ।
ਚਲੋ ਬਾਈ,
ਗੁਜ਼ਾਰਿਸ਼ ਹੈ ਤੁਹਾਡੇ ਵਾਸਤੇ, ਬੂਟ ਹਲਕਾ ਤੇ ਇੱਕ ਨੰਬਰ ਵੱਡਾ ਲੈ ਕੇ ਆਇਓ।
ਪਰ ਬੂਟ ਹਲਕਾ ਹੋਣਾ ਚਾਹੀਦਾ, ਭਾਰੀ ਬੂਟ ਨਹੀਂ ਚੱਲਦਾ ਬਾਈ।
ਨਹੀਂ ਪੈਰ ਮੈਂ ਕਰਦਾ ਕਰਦਾ ਸੈੱਟ ਹੋਣਾ।
ਇਹਦੇ ਕੱਪੜੇ ਉਹ ਵੀ ਸੈੱਟ ਕਰਨੇ ਪੈਣੇ ਆ।
ਹਾਂ, ਕਿੰਨਾ
ਬਹੁਤ ਸੋਹਣੀ ਯਾਤਰਾ ਹੋ ਗਈ ਸਾਡੀ ਅੱਜ ਤੇ ਥੋੜੀ ਥਕਾਵਟ ਹੋਈ ਆ, ਬਾਕੀ ਓਵਰਆਲ ਬਹੁਤ ਸੋਹਣਾ ਰਿਹਾ।
ਬਹੁਤ ਵਧੀਆ। ਥੋੜਾ ਥਕਾਵਟ ਹੋ ਗਈ,
ਮੇਰੇ ਕੈਮਰੇ ਦੀ ਜਿਹੜੀ ਵੀਡੀਓ ਬਣੀ ਨਾ, ਸਾਰੇ ਬਲੈਕ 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 ਜੀ ਬਣ ਗਈ ਥੋੜੀ ਜੀ।
ਪਰ ਸਟੇ
ਉਹ ਮੈਂ ਹੁਣ ਸੈਟਿੰਗ ਦੇਖੀ ਕੈਮਰੇ ਦੀ ਯਾਰ।
ਪਰ ਆਪਣਾ ਸਟੇ ਨਹੀਂ ਕਰੀ ਹੈ, ਥੱਕੇ ਵੀ ਤਾਂ ਹੈ।
ਹਾਂ, ਤਾਂ ਦੇਖੋ ਵੀਡੀਓ ਐਡਿਟ ਕਰਕੇ ਥੋੜੀ ਜਿਹੀ ਬ੍ਰਾਈਟਨੈਸ ਚੱਕੂਗਾ ਫਿਰ। ਪੂਰਾ 1 ਘੰਟਾ ਹੋ ਗਿਆ, 10 ਕਿਲੋਮੀਟਰ ਅਸੀਂ ਅੱਗੇ ਆਏ ਆ, ਟ੍ਰੈਫਿਕ 'ਚ ਫਸੇ ਪਏ ਪੂਰੇ।
ਬਾਈ ਪਤਾ ਕਾਹਦੇ ਹੋਇਆ ਪਿਆ? ਆ ਦੇਖ ਗੱਡੀ ਆ, ਇਹਨੂੰ ਪਾਸੇ ਨਹੀਂ ਕਰਾ ਸਕਦੇ।
ਹਾਂ, ਇੱਧਰ ਆਹ ਗੱਡੀ ਨਾ ਗਲਤ, ਆਹ ਗੱਡੀ ਗਲਤ ਲਾਈ ਹੈ, ਇੱਧਰ ਸਾਈਡ 'ਤੇ ਚੜਨਾ ਵੈਸੇ ਤਾਂ।
ਇਹਨੂੰ ਕਹਿੰਦੇ ਨਹੀਂ ਕੋਈ ਵੀ, ਜਿਹੜਾ ਮਾੜਾ ਬੰਦਾ ਉਹਨੂੰ ਕਹਿੰਦੇ ਨੇ ਸਾਈਡ ਪਰ ਕਰ।
ਇਹਨੂੰ ਕਹਿੰਦੇ ਨਹੀਂ ਵੀ ਗੱਡੀ ਸਾਈਡ ਕਰ ਲਾ, ਉਹਨੂੰ ਗੱਡੀ ਨੂੰ ਕਹਿ ਰਿਹਾ। ਉਹਦੇ ਗੱਡੀ ਉਹਦੇ ਕਿੱਧਰੋਂ ਪਿੱਛੇ ਉਹਦੀ ਗੱਡੀ ਇੱਧਰ ਲਵਾ ਰਿਹਾ ਵਿੱਚ ਕੱਢ ਕੇ ਇੱਕ ਬੰਦੇ ਦੀ ਵਿੱਚ ਤੇ।
ਉਹ ਤਾਂ ਇਹ ਹੋ ਗਈ।
ਹੁਣ ਇੱਕ ਬੰਦੇ ਦੀ ਗੱਡੀ ਨਿਕਲੂਗੀ ਤਾਂ ਸਿੱਧੀ ਹੋਊਗੀ। ਆ ਦੇ ਕਿੱਥੇ ਲਾਤੀ ਗੱਡੀ, ਮੈਨੂੰ ਸਮਝ ਨਹੀਂ ਆਈ ਵੀ ਚੱਕਰ। ਹੁਣ ਉਹ ਉੱਧਰ ਦੇ ਹੁਣ ਜੋ ਬੜੀ ਗੱਡੀ ਹੈ ਕਿੱਦਾਂ ਪੂਰੇ ਉਹਦੇ ਪੱਟੀ ਦੇ ਉੱਪਰ, ਪੱਟੀ ਦੇ ਉੱਪਰ ਲਾਉਣ ਲੱਗਿਆ ਯਾਰ ਪੂਰੇ ਤੇ।
ਚੱਲ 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 ਚੱਲ
ਦੱਸਾਂ ਇਹਦਾ ਟਾਇਰ ਵੱਢ ਹੋ ਜਾਣਾ ਨੇ।
ਹੋਰ
ਚੱਲ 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 ਚੱਲ।
ਵਿੱਚ ਮਾਰ ਇਹਦੇ, ਇਹਦੇ ਵਿੱਚ ਮਾਰ ਤਾਂ ਪਾਸੇ
ਪਰਾਂ ਵੀ ਟਾਇਰ ਗੱਲ ਲੱਗ ਗਈ।
ਹਾਂ, ਇਹਦਾ ਟਾਇਰ ਵੱਢ ਹੋ ਸਕਦਾ ਜਿੱਦਾਂ ਐਨ ਥੱਲੇ ਦੱਬੀ ਹੋਈ।
ਕਰਨੀ ਇਹਨਾਂ ਨੇ ਵੀ।
ਨਹੀਂ, ਉਹ ਦੇਖ ਵੀਰ, ਪਰਾਂ ਵੀ ਉਹਨੇ ਟਾਇਰ ਗੱਲ ਐਨ ਗਊ ਗੱਲ ਜੋੜਦੀ ਫੁੱਟਪਾਥ ਗੱਲ।
ਯਾਰ ਹੋਰ ਯਾਰ
ਇੱਧਰ ਇੱਥੇ ਦਿਖਣੀ ਨਹੀਂ ਹੈ, ਦਿਖਣੀ ਨਹੀਂ ਹੈਗੀ ਇੱਥੇ।
ਉਹ ਉਹਦੇ ਫੁੱਟਪਾਥ ਗੱਲ ਜੋੜਦੀ ਪਰਾਂ ਉਹਨੇ। ਨਹੀਂ, ਮੈਨੂੰ ਨਹੀਂ ਦਿਖਦੀ।
ਸਾਰੀਆਂ ਕੱਢੂੰਗਾ ਤੈਨੂੰ ਦੇਖ ਲਈ।
ਇਹ ਬੱਸ ਨਿਕਲ ਗਈ ਆ।
ਬੱਲਾ ਬੱਲਾ ਬੱਲਾ, ਕਿੱਡਾ ਬੜਾ ਜਾਮ ਲੱਗਿਆ ਹੋਇਆ।
ਬਾਈ ਜਾਮ ਕਰ ਉਹ ਜਾਮ ਪਤਾ ਕਾਹਦੇ ਲੱਗਿਆ? ਉਹ ਗੱਡੀ ਫੌਜੀਆਂ ਦੀ ਗੱਡੀ ਤਾਂ ਗੱਭੇ ਖੜੀ ਐ।
ਹੁਣ ਜਣੇ ਗੱਡੀ ਗਲਤ ਖੜਾਈ ਹੋਈ ਸੀ ਉੱਥੇ, ਸਾਈਡ ਸਾਈਡ ਦੱਬੀ ਹੋਈ ਸੀ।
ਹੋਰ
ਬੱਲਾ ਬੱਲਾ, ਕਿੱਥੇ ਤੱਕ ਜਾਮ ਲੱਗਿਆ ਦੇਖੋ ਤੁਸੀਂ। ਤੇ ਟ੍ਰੈਫਿਕ ਬਹੁਤ ਜਾਮ ਤਾਂ ਹੁਣ ਅਸੀਂ ਜੋਸ਼ੀ ਮਠ ਹੋਟਲ ਕਰ ਲਿਆ ਇੱਕ, ਹੁਣ ਇੱਥੇ ਸਟੇ ਕਰਾਂਗੇ। ਮੈਂ ਗੱਡੀ 'ਚ ਉਤਰਿਆ, ਤੁਰ ਨਹੀਂ ਹੋ ਰਿਹਾ ਹੈਗਾ। ਲੱਤਾਂ ਲੱਤਾਂ
ਔਖੇ ਆ।
ਮੇਰਾ ਤਾਂ ਬਹੁਤ ਬੁਰਾ ਹਾਲ ਹੋਇਆ ਹੋਇਆ ਯਾਰ, ਮੈਂ ਤਾਂ ਤੁਰ ਵੀ ਨਹੀਂ ਹੋ ਰਿਹਾ ਯਾਰ।
ਉੱਧਰ ਜਾ ਦੇਖੋ।
ਮੈਂ ਤਾਂ ਹੀ ਤਾਂ ਉਤਰਦਾ ਨਹੀਂ, ਮੈਂ ਜਿੱਥੇ ਟਿਕਾਣੇ ਪਰ ਉਤਰੂੰਗਾ ਮੈਂ ਤਾਂ। ਹਾਂ ਮੈਂ ਤੂੰ ਠੀਕ ਹੈ
ਮੈਂ ਤਾਂ ਠੀਕ ਐ
ਯਾਰ, ਮੇਰੇ ਤਾਂ ਲੱਤਾਂ ਬਹੁਤ ਦਰਦ ਕਰਨੇ, ਸਿੱਧਾ ਨਹੀਂ ਤੁਰ ਹੋ ਰਿਹਾ ਯਾਰ।
ਭਾਈ। ਆਪਣੇ ਮੈਂ ਲੱਤਾਂ ਸਿੱਧੀਆਂ ਕਰਦੀਆਂ ਤੇ ਤੂੰ ਉਤਰ ਕੇ।
ਯਾਰ ਬੋਏ ਆਏ ਯਾਰ ਨਿੰਮੇ ਦੇ ਨਾ ਕੱਪੜੇ ਇਕੱਠੇ ਹੋ ਗਏ ਤੇ ਹੁਣ ਅਸੀਂ ਅਲੱਗ-ਅਲੱਗ ਕਰ ਲਈਏ ਤੇ ਸਵੇਰੇ ਉੱਠ ਕੇ ਨਿਕਲ ਜਾਵਾਂਗੇ ਫਿਰ ਘਰ ਜਾ ਕੇ। ਮੈਂ ਕਿਹਾ ਜੁੱਤ ਮਾਰਨੇ ਇਹਨਾਂ ਨੂੰ, ਅਲੱਗ-ਅਲੱਗ ਕਰ ਲਈਏ, ਸਾਰੇ ਇਕੱਠੇ ਹੀ ਪਏ ਸਾਡੇ। ਆ ਪੂਰਾ ਬੈਗ ਨਿੰਮੇ ਦਾ ਹੀ ਭਰਿਆ ਪਿਆ ਇਸ ਟਾਈਮ।
ਆ ਭਾਈ, ਜਰਾਬਾਂ ਤੇਰੀਆਂ।
ਅੱਛਾ, ਰੱਖ ਦੇ, ਰੱਖ ਦੇ। ਨਿੰਮੇ ਵਾਲੇ ਬੈਗ ਚੋਂ ਨਿਕਲ ਰਹੀਆਂ ਚੀਜ਼ਾਂ ਇਹ।
ਆ ਤੇਰੀ
ਲੋਅਰ, ਲੋਅਰ, ਹਾਂ। ਦੂਜੀ ਸਵੇਰ ਹੋ ਚੁੱਕੀ ਆ ਤੇ ਗੱਡੀਆਂ ਸਟਾਰਟ ਕਰਤੀਆਂ, ਉਹ ਖੜੀਆਂ ਗੱਡੀਆਂ ਸਾਹਮਣੇ ਤੇ ਇੱਧਰ ਮੁੰਡੇ ਪਰੌਂਠੇ ਖਾਣ ਲੱਗੇ ਸਵੇਰੇ ਸਵੇਰੇ। ਇੱਧਰ ਬਰਫੀਆਂ ਦੇਖ ਰਹੇ ਆ ਵੀ ਕਿੱਦਾਂ ਦੀਆਂ ਬਰਫੀਆਂ ਬਣੀਆਂ ਹੋਈਆਂ। ਸਭ ਦੀਆਂ ਲੱਤਾਂ ਦਰਦ ਕਰਨ ਲੱਗੀਆਂ ਹੋਈਆਂ, ਕੱਲਾ ਨਿੰਮਾ ਪਰੌਂਠਾ ਖਾਣ ਲੱਗਿਆ। ਨਿੰਮਾ ਭਾਜੀ ਪਰੌਂਠਾ ਖਾ ਰਹੇ ਨੇ।
ਯਾਰ ਖਾ ਲਾ ਤੂੰ।
ਮੈਂ ਤਾਂ ਨਹੀਂ ਖਾਂਦਾ, ਸਵੇਰੇ ਸਵੇਰੇ ਮੈਂ ਕੁਝ ਨਹੀਂ ਖਾਂਦਾ ਹੈਗਾ। ਉੱਧਰੋਂ ਦੇਖ ਰਹੇ ਪਰੌਂਠੇ ਵੱਲ ਨੂੰ ਵੀ ਕਿਹੜਾ ਖਾਵੇ, ਕਿਹੜਾ ਨਾ ਖਾਵੇ। ਇੱਕ ਗੱਲ ਤਾਂ ਮੈਂ ਚੀਜ਼ ਭੁੱਲ ਗਿਆ ਤਾਂ ਵੀ ਬਰਫੀ ਵਾਲਿਆਂ ਦੀ ਆਹ ਕਿਹੜੀ ਬਰਫੀ ਹੋਈ ਆ?
ਆਹੀ ਕਹਾਣੀ ਕਿ ਦੇਖਣੀ ਹੈ। ਦੋ ਪੀਸ ਇਹ ਦੇ ਦਿਓ ਜੀ।
ਠੀਕ ਹੈ। ਹਾਂ, ਦਿਖਾ ਮੜੀ ਕਿਆ ਚੀਜ਼ ਹੈ ਯਾਰ ਇਹ। ਆ ਜਾਓ ਵੀ, ਆ ਜਾਓ, ਬਰਫੀ ਆ ਗਈ ਬਰਫੀ। ਨਿੰਮਾ ਕਿੱਦਾਂ ਦੇਖਣ ਲੱਗਿਆ ਬਰਫੀ ਵੱਲ ਨੂੰ। ਪਰੌਂਠੇ ਵਾਲੇ ਉੱਧਰ।
ਇੰਨਾ ਮਿੱਠਾ ਖਾ ਕੇ ਮਰੂੰਗਾ ਵਾ। ਚਾਚੇ ਨੂੰ।
ਉਹਨੇ ਬਰਫੀ ਲੱਤੀ, ਉੱਧਰ ਦੇ ਨਹੀਂ ਰਿਹਾ ਹੈਗਾ। ਜੇ ਖਾਊਗਾ ਕਹਿੰਦਾ ਉਲਟੀਆਂ ਲੱਗੂ ਹੁੰਦੇ। ਲਓ ਜੀ, ਹੁਣ ਗੱਡੀਆਂ ਤੋਰ ਲੀਆਂ।
ਖੜ ਜਾ, ਖੜ ਜਾ ਬਾਈ।
ਸਾਡੀ ਫੋਰਚੂਨਰ ਖੜੀ ਹੈ। ਨਿੰਮਾ ਕਹਿੰਦਾ ਖੜ ਜਾ, ਖੜ ਜਾ, ਖੜ ਜਾ।
ਉਹ ਬੱਸਾਂ ਆਉਂਦੀਆਂ ਪਿੱਛੇ।
ਇੱਧਰ ਟਰੱਕਾਂ ਦਾ, ਟਰੱਕਾਂ ਦਾ, ਟਰੱਕਾਂ ਦਾ।
ਅੰਦਰ ਬੱਸ ਆਉਂਦੀ ਜਾਮ ਪੂਰੇ ਅੱਗੇ ਗੱਲ ਬਾਈ।
ਅੱਗੇ ਨੂੰ ਗੱਲ, ਅੱਗੇ ਗੱਲ ਬਣੀ, ਅੱਗੇ ਗੱਲ। ਟਰੱਕ ਆਉਂਦਾ ਯਾਰ। ਹੁਣ ਅਸੀਂ ਪੁੱਜ ਗਏ ਹਾਂ ਦੇਵਪ੍ਰਯਾਗ। ਇੱਥੇ ਨਾ ਬਹੁਤ ਲੋਕ ਆ ਖੜ੍ਹ ਕੇ ਇੱਥੇ ਵੀਡੀਓ ਬਣਾਉਂਦੇ, ਦੇਖਦੇ ਆਲੇ ਦੁਆਲੇ। ਤੇ ਸਾਹਮਣੇ ਆ ਜਿਹੜਾ ਆਪਣਾ ਨਦੀਆਂ, ਦੋ ਨਦੀਆਂ ਇਕੱਠੀਆਂ ਹੁੰਦੀਆਂ ਇੱਥੇ ਤੇ ਫਿਰ ਗੰਗਾ ਜੀ ਬਣ ਜਾਂਦੀ ਫਿਰ ਆਹ ਅਲਕਨੰਦਾ ਤੇ ਬਦਰੀਨਾਥ ਜਿਹੜੀ ਆਹ ਹੁੰਦੀ ਇੱਧਰ ਤੇ ਆਹ ਦੋ ਨਦੀਆਂ ਇਕੱਠਾ ਹੋ ਕੇ ਨਾ ਇੱਥੇ ਤੇ ਆ ਜਾਂਦਾ। ਇੱਥੇ ਜਿਹੜਾ ਇਤਿਹਾਸ ਆ, ਰਾਮ ਜੀ ਨੇ ਇੱਥੇ ਤਪੱਸਿਆ ਕੀਤੀ ਸੀ ਕਿ ਜਦੋਂ ਐਡਾ ਲਓ ਜੀ, ਅਸੀਂ ਨਾ ਪਿੱਛੇ ਕਈ ਲੰਗਰ ਛੱਡ ਕੇ ਆਏ, ਇੱਕ ਲੰਗਰ ਖੜੇ ਆ ਇੱਥੇ, ਤੇ ਇੱਥੇ ਹੋਰ ਮੁੰਡੇ ਵੀ ਖੜੇ ਆ। ਸੰਗਤ ਬਹੁਤ ਜਾ ਰਹੀ ਹੈ ਵੀ ਹੇਮਕੁੰਟ ਸਾਹਿਬ ਨੂੰ। ਇੱਕ ਤਾਂ ਹੁੰਦੀ ਥੋੜੀ ਜੀ, ਬਹੁਤ ਜ਼ਿਆਦਾ। ਆਹ ਦੇਖੋ ਇੱਧਰ ਖੜੇ ਮੁੰਡੇ ਤੇ ਇੱਧਰ ਆਹ ਆ ਰਹੇ ਆ ਮੁੰਡੇ, ਆਹ ਦੇਖੋ ਸਰਦਾਰ ਮੁੰਡੇ। ਬਹੁਤ ਲੰਘੇ ਮੋਟਰਸਾਈਕਲ, ਥੋੜੇ ਨਹੀਂ, ਬਹੁਤ ਜ਼ਿਆਦਾ ਮੋਟਰਸਾਈਕਲ ਲੰਘੇ। ਮੋਟਰਸਾਈਕਲ ਬਹੁਤ ਸੰਗਤ ਜਾ ਰਹੀ ਹੈ। ਲਓ ਜੀ, ਆਹ ਲੰਗਰ ਲੱਗਿਆ ਜੀ ਇੱਥੇ, ਭਗਤ ਸਿੰਘ ਰੁੜਕ, ਰੁੜਕ ਵਾਲੇ ਬਰਨਾਲੇ ਤੋਂ।
ਹੇਮਕੁੰਟ ਆ ਬਾਈ ਉਹ।
ਇੱਧਰ ਸੰਗਤਾਂ ਬੈਠੀਆਂ ਲੰਗਰ ਛਕ ਰਹੀਆਂ ਨੇ। ਭਾਈ ਬਹੁਤ ਵਧੀਆ ਲੰਗਰ ਦਾ ਸਵਾਦ ਲੱਗਿਆ ਪੂਰੀਆਂ ਛੋਲਿਆਂ ਦਾ। ਤੇ ਨਿੰਮਾ ਭਾਜੀ ਹੁਣ ਸੇਵਾ ਦੇਣ ਲੱਗੇ ਆ। ਤੇ ਆਓ ਭਾਈ ਨਿੰਮਾ ਜੀ। ਰੋਪੜ ਤੋਂ, ਰੋਪੜ ਤੋਂ ਜੀ। ਨਿੰਮਾ ਭਾਜੀ ਸੇਵਾ ਕਰਕੇ ਫਿਰ ਚਾਹ ਛਕਦੇ ਹੋਏ। ਤੇ ਵੀਰ ਜੀ ਭਾਈ ਤੁਹਾਡੀ ਬਹੁਤ ਵੱਡੀ ਸੇਵਾ ਸੰਗਤਾਂ ਵਾਸਤੇ, ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ। ਕਈ ਵਾਰ ਰੱਬ ਇਦਾਂ ਸੁਣ ਲੈਂਦਾ, ਮੇਰਾ ਸੇਵਾ ਕਰਨ ਨੂੰ ਦਿਲ ਕਰ ਰਿਹਾ ਤਾਂ। ਫਿਰ 20 ਮਿੰਟ 25 ਮਿੰਟ ਸੇਵਾ ਕਰਕੇ ਆਏ ਅਸੀਂ। ਚਲ ਵੀ ਚੱਲ ਨਿੰਮੇ ਮਾੜਾ ਵਿੱਚ। ਹੁਣ ਤੂੰ ਇੱਕ ਨੰਬਰ, ਮੈਂ ਹੋਰ ਸੇਵਾ ਕਰ ਲੈਣੀ ਜੀ। ਇੱਕ ਮਾੜੀ ਖਬਰ, ਗੱਡੀ ਦਾ ਏਸੀ ਕੰਮ ਕਰਨਾ ਬੰਦ ਕਰ ਗਿਆ ਤੇ ਬਾਹਰ ਤੋਂ ਤੱਤੀ ਹਵਾ ਆ ਰਹੀ ਹੈ। ਇਹ ਪਤਾ ਨਹੀਂ ਹੁਣ ਗੱਡੀ 'ਚ ਕਿਆ ਪ੍ਰੋਬਲਮ ਹੋ ਗਈ ਹੈ, ਤੇ ਜਾ ਕੇ ਦਿਖਾਵਾਂਗੇ। ਪਰ ਠੰਡੀ ਜਿਹੀ ਹਵਾ, ਪਤਾ ਨਹੀਂ ਗਰਮੀ ਬਹੁਤ ਬਾਹਰ ਜ਼ਿਆਦਾ ਹੈ, ਪਰ ਏਸੀ 'ਚ ਕਿਆ ਪ੍ਰੋਬਲਮ ਹੈ, ਹੁਣ ਜਾ ਕੇ ਦਿਖਾਵਾਂਗੇ। ਬਾਰੀਆਂ ਖੋਲ੍ਹਤੇ ਸਾਈਡ ਪਰ ਤੇ ਹੁਣ ਅਸੀਂ ਬੰਦ ਕਰਿਆ ਏਸੀ, ਫਿਰ ਦੁਬਾਰੇ ਚਲਾ ਕੇ ਦੇਖਦੇ ਹਾਂ ਵੀ ਕਿਆ ਬਣ। ਅਸੀਂ ਰਿਸ਼ੀਕੇਸ਼ ਖੜ੍ਹ ਗਏ ਇੱਥੇ, ਗੱਡੀ ਗਰਮ ਹੋ ਗਈ ਹੈ। ਗੱਡੀ ਦਾ ਮਤਲਬ ਮੂਹਰਲਾ ਪੱਖਾ ਕੰਮ ਕਰਨਾ ਛੱਡ ਗਿਆ, ਏਸੀ ਵਿੱਚ ਬੰਦ ਆ। ਹੁਣ ਅਸੀਂ ਉਹਦਾ ਕੂਲਿੰਗ ਉਹ ਦਿਖਾਉਣ ਲੱਗ ਗਈ ਗੱਡੀ, ਕਿਆ ਕਹਿੰਦੇ ਹੁੰਦੇ ਆ, ਹੀਟ ਦਿਖਾਉਣ ਲੱਗ ਗਈ ਗੱਡੀ ਜ਼ਿਆਦਾ। ਹੁਣ ਥੋੜ੍ਹਾ ਟਾਈਮ ਬੰਦ ਕਰੀ, ਮੈਂ ਏਜੰਸੀ ਫੋਨ ਕਰਿਆ, ਕੁਝ ਗੱਲਾਂ ਹੁਣ ਦੇਖਦੇ ਹਾਂ। ਇੱਥੇ ਏਜੰਸੀ 5 ਕਿਲੋਮੀਟਰ ਦੂਰ ਹੈ। ਚੱਕਰ ਇਹ ਇੱਕ ਹੁਣ ਇੱਥੇ 5 ਕਿਲੋਮੀਟਰ ਦੇ ਪੈਸੇ 5 ਮਿੰਟ ਲੱਗਣੇ ਤੇ ਉਹ ਹੈ ਤਾਂ 7 ਕਿਲੋਮੀਟਰ, ਨੈਟ 'ਤੇ 5 ਕਿਲੋਮੀਟਰ ਦਿਖਾ ਰਿਹਾ, ਮੈਂ ਆਨਲਾਈਨ ਸਰਚ ਕੀਤਾ ਮੈਂ।
7 ਕਿਲੋਮੀਟਰ ਕਹਿੰਦਾ ਵੀ 5
ਤੇ ਹੁਣ ਆਹ ਜਿਹੜੀ ਟ੍ਰੈਫਿਕ ਜਾਮ ਹੋ ਰਹੀ, ਇਹਦੇ ਕਰਕੇ ਤੁਹਾਨੂੰ ਚੱਕਰ ਖੜਾ ਹੋਣਾ ਫਿਰ। ਅਸੀਂ ਇਹ ਸੋਚਦੇ ਹਾਂ ਕਿਤੇ ਰਸਤੇ 'ਚ ਬੰਦ ਨਾ ਹੋ ਜਾਵੇ, ਸੀਜ਼ ਸੂਜ ਕਰ ਜਾਵੇ। ਚਲ ਪੁੱਛਦਾ ਕਿਉਂ ਮਾੜਾ ਜਿਹਾ ਮੈਂ ਫਿਰ ਵੀ। ਰਿਸ਼ੀਕੇਸ਼ ਵਿੱਚ ਏਜੰਸੀ ਲੱਭੀ ਫਿਰ ਮਹਿੰਦਰਾ ਵਾਲਿਆਂ ਦੀ, ਹੁਣ ਇੱਥੇ ਚੱਲੇ ਆ। ਲਿਆ ਉਹਨੂੰ ਕਹ ਲਿਆ ਇੱਧਰ ਨੂੰ। ਦੇਖਦੇ ਇੱਥੇ ਕਿਆ ਕਹਿੰਦੇ ਹੁਣ ਇਹ। ਲੈ ਆ ਗਈ, ਸਭ ਤੋਂ ਪਹਿਲਾਂ ਵੀ ਇੱਕ ਸਕਾਰਪੀਓ ਖੜੀ ਹੈ, ਪੰਜਾਬ ਨੰਬਰ ਆ। ਤੇ ਉਹ ਕਹਿੰਦੇ ਗੱਡੀ ਸਾਡੀ ਮਿਸਿੰਗ ਕਰ ਰਹੀ ਹੈ, ਮਿਸਿੰਗ ਨੂੰ ਉਹਨੂੰ ਹਟਾਉਣਗੇ।
ਸਰਦਾਰ ਪਹਿਲੀ ਪਹਿਲਾਂ ਦੇਖੇ ਉਹਨੇ।
ਸਰਦਾਰ ਗੱਡੀ ਖਰਾਬ ਹੋਈ ਉਹਨਾਂ ਦੀ, ਸਰਦਾਰ ਕਹਿੰਦਾ ਪਹਿਲੀ ਵਾਰ ਦੇਖੇ ਆ। ਗੱਡੀ ਖਰਾਬ ਹੋਈ। ਅਸੀਂ ਹੁਣ ਗੱਡੀ ਸਾਡੀ ਸਿਵਰੀ ਨਹੀਂ ਹੈਗੀ, ਅਸੀਂ ਗੱਡੀ ਹੌਲੀ ਹੌਲੀ ਲੈ ਕੇ ਜਾ ਰਹੇ ਹਾਂ। ਰਿਸ਼ੀਕੇਸ਼ ਕਹਿੰਦਾ ਸਾਡੇ ਕੋਲ ਪੱਖਾ ਹੈ ਨਹੀਂ, ਹੁਣ ਚੱਲ ਪਏ ਅਸੀਂ ਦੇਹਰਾਦੂਨ ਨੂੰ। ਦੇਹਰਾਦੂਨ ਜਾ ਕੇ ਦੇਖਦੇ ਹਾਂ ਪੱਖਾ ਹੋਵੇ ਨਾ ਹੋਵੇ। ਵੈਸੇ ਮੈਂ ਇੱਕ ਗੱਲ ਕਰ ਲਈ, ਉੱਥੇ ਫੋਨ ਕਰਿਆ ਮੈਂ ਏਜੰਸੀ ਦੇ ਵਿੱਚ, ਸਾਰੀ ਗੱਲਬਾਤ ਦੱਸਤੀ ਉਹਨਾਂ ਨੂੰ।
ਸਿੱਧਾ ਏਜੰਸੀ ਵਾਲੇ ਫੋਨ ਮਾਰਿਆ ਰਿਸ਼ੀਕੇਸ਼, ਆਪਣਾ ਦੇਹਰਾਦੂਨ, ਦੇਹਰਾਦੂਨ ਵਾਲਾ ਫਿਰ ਸਾਨੂੰ ਫੋਨ ਆਇਆ, ਕਹਿੰਦੇ ਆ ਜਾਓ ਸਰ, ਤੁਹਾਡੀ ਪੂਰੀ ਹੈਲਪ ਹੋਊਗੀ। ਪਰ ਉਹਨਾਂ ਨੇ ਇਹ ਟਾਈਮ ਦਾ ਕਹਿੰਦੇ 5:30 ਏਜੰਸੀ 'ਚ ਆ ਜਾਓ, 5:30 ਤੋਂ ਬਾਅਦ ਤੁਹਾਡੀ ਗੱਡੀ ਠੀਕ ਕਰ ਦਾਂਗੇ, ਜੇ 5:30 ਤੋਂ ਲੇਟ ਹੋ ਗਏ ਫਿਰ ਨਹੀਂ ਕਹਿੰਦੇ।
ਉਹ ਤਾਂ ਠੀਕ ਹੈ, ਠੀਕ ਹੈ। ਇਹ ਵੀ ਹਿੰਮਤ ਡਾਲਾ ਮਾ।
ਇਹਦਾ ਵੀ ਇਲਾਜ ਹੈਗਾ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ 5:30। ਪਰ ਹੁਣ ਸਾਡੀ ਗੱਲਬਾਤ ਹੋ ਲਈ, ਹੁਣ ਅਸੀਂ ਲਾਈਨ ਦੇ ਵਿੱਚ ਹੈ, ਲੱਗ ਗਏ ਲਾਈਨ ਦੇ ਵਿੱਚ। ਜੇ ਅਸੀਂ ਇਹ ਨਾ ਕਰਦੇ ਫਿਰ ਨਹੀਂ ਤੁਹਾਡੀ ਗੱਡੀ ਇੱਦਾਂ, ਰੱਬ ਨਾ ਕਰੇ ਤੁਹਾਡੀ ਕਿਤੇ ਗੱਡੀ ਖਰਾਬ ਹੁੰਦੀ ਹੈ ਨਾ, ਤਾਂ ਜਿਹੜੇ ਮੇਨ ਟੋਲ ਫ੍ਰੀ ਨੰਬਰ, ਕੋਈ ਵੀ ਗੱਡੀ ਉਹਦਾ ਟੋਲ ਫ੍ਰੀ ਨੰਬਰ ਫੋਨ ਕਰ ਲਿਆ ਕਰੋ ਬਸ। ਹੁਣ ਅਸੀਂ ਨਾ ਗੱਡੀ ਦਾ ਵੈਸੇ ਹੀਟਿੰਗ ਅੱਧ ਆ ਗਈ ਐਂ ਤਾਂ ਸਾਨੂੰ ਥੋੜ੍ਹਾ ਟ੍ਰਿਕ ਜਿਹਾ ਪਤਾ ਲੱਗ ਗਿਆ। ਅਸੀਂ ਜਦੋਂ ਉਤਰਾਈ ਆਉਂਦੀ ਨਿਊਟਰਲ ਕਰ ਦਿੰਦੇ ਗੱਡੀ ਨੂੰ, ਤੇ ਉਹ ਏਜੰਸੀ ਵਾਲੇ ਬੰਦੇ ਸਾਨੂੰ ਵੈਸੇ ਕਾਫੀ ਸਮਝਾਇਆ ਜਦੋਂ ਅਸੀਂ ਟੋਲ ਫ੍ਰੀ ਨੰਬਰ 'ਤੇ ਫੋਨ ਕੀਤਾ, ਤੇ ਉਹ ਕਹਿੰਦਾ ਵੀ ਗੱਡੀ ਜਾਮ 'ਚ ਨਾ ਖੜ੍ਹਾਇਓ, ਵੀ ਜਿੱਥੇ ਤੁਹਾਡੀ ਗੱਡੀ ਖੜ੍ਹੀ ਰਹੇ, ਖੜ੍ਹੀ ਨਹੀਂ ਚਾਹੀਦੀ, ਬਸ ਤੋਰ ਕੇ ਰੱਖਿਓ ਤੇ ਗੱਡੀ ਦਾ ਏਸੀ ਬੰਦ ਕਰ ਦਿਓ, ਸਾਰਾ ਕੁਝ ਬੰਦ ਕਰ ਦਿਓ।
ਫਾਸਟੈਗ।
ਹਾਂ, ਤੇ ਇਹ ਉੱਧਰ ਤਿੰਨ ਫਸ ਗਈਆਂ।
ਚੱਲ ਚੱਲ ਚੱਲ।
ਫਾਸਟੈਗ ਲਾਓ ਬਾਈ।
ਫਸਟ ਟੈਗ ਲਾ ਲੈਂਦੇ।
ਹੈਲੋ।
ਫਸਟ ਟੈਗ ਸਾਡੇ ਹੱਥ 'ਚ।
ਮੈਂ ਚਲੋ।
ਲਓ ਜੀ, ਦੇਹਰਾਦੂਨ ਦੀ ਏਜੰਸੀ 'ਚ ਪੁੱਜ ਗਏ ਹੁਣ ਅਸੀਂ, ਰੱਬ ਰੱਬ ਕਰਦੇ।
ਬਾਈ ਘਰ ਫੋਨ।
ਟੈਂਪਰੇਚਰ ਵੀ ਇੱਕ ਡੰਡਾ ਰਹਿ ਗਿਆ ਤਾਂ ਲੈ ਵੀ ਖੋਲ ਮੁੜ ਜਾ। ਲਓ ਜੀ, ਇੱਥੇ ਆ ਗਏ, ਹੁਣ ਖੜੀ ਆ ਗੱਡੀ, ਹਾਲੇ ਕੋਈ ਹੱਥ ਉੱਥ ਲਾ ਨਹੀਂ ਰਿਹਾ। ਜਿਹੜਾ ਸਰਵਿਸ ਮੈਨੇਜਰ ਕਹਿੰਦਾ ਤੁਹਾਡਾ ਕੰਮ ਸੁਪਰ ਫਾਸਟ ਹੋ ਰਿਹਾ। ਜਦੋਂ ਇਹੋ ਜਿਹਾ ਕੰਮ ਹੁੰਦਾ ਤਾਂ ਹੀ ਪਤਾ ਲੱਗਦਾ। ਤੇ ਹੁਣ ਮੈਨੂੰ ਪਤਾ ਲੱਗ ਗਿਆ ਮੇਰੀ ਗੱਡੀ ਦੀ 2026 ਤੱਕ ਵਾਰੰਟੀ ਹੈ। ਇਹ ਜਿਹੜਾ ਪੱਖਾ ਹੁਣ ਫ੍ਰੀ 'ਚ ਬਦਲਿਆ ਜਾਊਗਾ ਸਾਰਾ ਕੁਝ। ਫਿਰ ਮੈਂ ਛਾਣਬੀਣ ਕੀਤੀ, ਫਿਰ ਮੈਂ ਕਹਿੰਦਾ ਵੀ ਲੱਗ ਗਏ ਪੈਸੇ। ਹੁਣ ਜਿਹੜੇ ਇਹਨਾਂ ਦੀ ਸਰਵਿਸ ਚਾਰਜ ਲੱਗਣਗੇ, ਬਾਕੀ ਆਪਣਾ ਕੰਮ ਫ੍ਰੀ 'ਚ ਹੋ ਜਾਣਾ। ਦੇਖਦੇ ਹੁਣ ਕਿੰਨੇ ਬਾਕੀ ਦੱਸਦਾ ਕਿਆ ਕੁਛ ਸਾਰਾ ਕੁਛ ਹੋਇਆ। ਸਾਡੀ ਵਾਪਸੀ ਦੀ ਵੀਡੀਓ। ਆਹ ਪੰਗੇ ਪੈਂਦੇ ਕਈ ਵਾਰ, ਹੋ ਜਾਂਦਾ ਇਹ ਜਿਹੀਆਂ ਚੀਜ਼ਾਂ, ਵੱਡੇ ਵੱਡੇ ਸ਼ਹਿਰਾਂ 'ਚ ਛੋਟੀ ਛੋਟੀ ਚੀਜ਼ਾਂ ਹੁੰਦੀਆਂ ਰਹਿੰਦੀਆਂ। ਲਓ ਜੀ, ਹੋ ਗਿਆ ਕੰਮ ਸ਼ੁਰੂ ਸਾਡਾ। ਬਾਈ ਇੱਕ ਚੀਜ਼ ਆ, ਮਹਿੰਦਰ ਵਾਲਿਆਂ ਦੀ ਸਰਵਿਸ ਬਹੁਤ ਵਧੀਆ ਬਣਦੀ ਆ, ਚੀਜ਼ ਤਾਰੀਫ ਕਰਨੀ ਬਣਦੀ ਆ। ਇਹ ਬੰਦੇ ਸਪੈਸ਼ਲ, ਇਸ ਬੰਦੇ ਨੇ ਮੈਨੂੰ ਬਹੁਤ ਗਾਈਡ ਕੀਤਾ ਪਹਿਲਾਂ ਆ ਕੇ ਵੀ ਇੱਦਾਂ ਦਾ ਕਰ, ਇੱਦਾਂ ਦਾ ਕਰ, ਮੈਂ ਉੱਦਾਂ ਉੱਦਾਂ ਕਰਿਆ। ਬਾਕੀ ਸੁਨੀਲ ਰਠੌਰ ਵੀ ਤੁਹਾਡਾ ਬੰਦਾ ਘੈਂਟ ਹੈ, ਸਾਰਾ ਕੰਮ ਕਹਿੰਦਾ ਫ੍ਰੀ 'ਚ ਕਰਕੇ ਦਊਂਗੇ।
ਮੈਂ ਵੀ ਤਾਂ ਲੱਗਿਆ ਪਤਾ ਗੱਲ
ਤੂੰ ਵੀ ਨਾਲੇ ਤਾਂ ਤੂੰ ਤਾਂ ਸਾਡੇ ਘਰ ਦਾ ਹੀ ਬੰਦਾ ਹੈ। ਨਹੀਂ ਵਧੀਆ ਭਾਈ ਸਰਵਿਸ, ਜਿੱਥੇ ਤੱਕ ਸਾਨੂੰ ਲੱਗਿਆ। ਦੋ ਮੁੰਡੇ ਲੱਗੇ, ਕਹਿੰਦੇ ਨਾਲ ਦੀ ਨਾਲ ਤੁਹਾਨੂੰ ਕਰਕੇ ਭੇਜ ਦੇਣਾ, ਕੋਈ ਦਿੱਕਤ ਨਹੀਂ ਆਉਣ ਦੇਣੀ ਹੈ। ਪਰ ਸਾਨੂੰ ਰਿਸ਼ੀਕੇਸ਼ ਵਾਲਿਆਂ ਨੇ ਬਹੁਤ ਤੰਗ ਕੀਤਾ, ਉਹਨਾਂ ਕੋਲ ਹੈ ਨਹੀਂ ਤਾਂ ਪੱਖਾ।
नहीं, अच्छा हाँ, वो मेन ऑफिस यही है
ਜੇ ਮੇਨ ਕਹਿੰਦਾ ਇੱਥੇ ਜਾਓ, ਫਿਰ ਅਸੀਂ ਹੌਲੀ ਹੌਲੀ ਉੱਥੇ ਲੈ ਕੇ ਆਏ। ਆਹ ਪੱਖਾ ਪਿਆ ਪੁਰਾਣਾ ਜਿਹੜਾ ਕੱਢ ਕੇ ਬਾਹਰ ਮਾਰਿਆ ਇਹਨਾਂ ਨੇ, ਇਹਦਾ ਟਾਈਮ ਹੀ ਕੁਛ ਨਹੀਂ ਲਾਇਆ ਹੈਗਾ। ਮੈਂ ਤਾਂ ਅੰਦਰ ਹੀ ਗੱਲਾਂ ਬਾਤਾਂ ਮਾਰਦਾ ਰਹਿ ਗਿਆ ਹੈਂ।
ਉਹਨੂੰ ਕਿਆ ਹੋਇਆ ਵਾ?
ਸਰ, ਵੈਸੇ ਰਿਪੇਅਰ ਤਾਂ ਹੋ ਜੂਗੀ ਇਹਦੀ ਜੇ ਕਰਨੀ ਹੋਵੇ।
ਇਹ ਚੱਲ ਤਾਂ ਰਿਹਾ ਹੈ।
ਹੈਂ?
ਐਂ ਕਰ ਲੈ, ਜੇ ਤਾਂ ਜਾਮ ਹੁੰਦਾ ਫੇਰ ਵੀ ਤਾਂ ਲੈ ਦੇਖੀ ਲੈ, ਨਾਰਮਲ ਤਾਂ ਘੁੰਮ ਰਿਹਾ।
ਉਹ ਬੰਗ ਬਿਲ ਪੈ ਗਿਆ, ਬੰਗ ਬਿਲ।
ਵਿੱਚੇ ਕੁਝ ਹੋ ਗਿਆ ਕਿ।
ਹਾਂ।
ਜੇ ਕਹਾਂਗੇ ਚੱਕ ਲੈ ਚਲੋ।
ਗਰਮ ਤਾਂ ਹੁਣ ਤੱਕ ਪਿਆ ਹੈ।
ਕਿਆ ਕਰਨਾ?
ਰਿਪੇਅਰ ਕਰਾ ਕੇ ਨਾ ਹਵਾ ਮਾਰਨੀ, ਹਵਾ ਹੋਈ ਤੇ ਫੇਰ ਲਈ ਜਾਏ ਉੱਤੇ।
ਮੈਂ ਤਾਂ ਕੀਮਤ ਪੁੱਛੀ, 8000 ਦਾ ਪੱਖਾ ਤਾ ਇਹ। 8000 ਦਾ ਨੁਕਸਾਨ ਹੋ ਗਿਆ ਇਹਦਾ।
977, 9000 ਕੇ ਹੋ ਗਿਆ।
9000 ਹੀ ਹੋ ਗਿਆ। ਜੇ ਇੱਧਰ ਨੂੰ ਦਿਖਾਵਾਂ ਤੁਹਾਨੂੰ ਮੈਂ। ਆਹ ਦੇਖੋ ਲਿਖਿਆ ਤੇ ਕੀਮਤ 8970, 9000 ਦੀ ਹੋ ਗਿਆ।
ਏਸੀ ਵੀ ਨਹੀਂ ਚੱਲਦਾ।
ਕੁਛ ਵੀ ਨਹੀਂ ਚੱਲ ਰਿਹਾ, ਗਰਮ ਹਵਾ ਤੀ ਪੂਰੀ।
ਏਸੀ ਲਾਏ ਤਾਂ ਗਰਮ ਹੋ ਜਾਏਗਾ।
ਗੱਡੀ ਗਰਮ ਹੁੰਦੀ ਤੀ ਬਹੁਤ ਜ਼ਿਆਦਾ।
ਫੁੱਲ ਹੀਟ।
ਹਾਂ।
ਨਹੀਂ, ਇਸਕਾ
ਹੁਣ ਮੈਂ ਸਾਰਾ ਪਤਾ ਕਰ ਲਿਆ, 2026 ਤੱਕ ਤਾਂ ਇਹਦੀ ਉਹ ਵਾਰੰਟੀ ਹੈ। ਠੀਕ ਹੈ, ਫਿਰ ਵੱਧ ਵੀ ਜਾਣੀ ਹੈ।
ਵਧਾ ਲਿਓ ਨਾ।
ਹਾਂ, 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 ਵਧਾ ਲਾਂਗੇ ਫਿਰ। ਥੋੜ੍ਹੇ ਪੈਸੇ ਲੈਂਦੇ, ਵਧਾ ਦਿੰਦੇ ਆ।
इसमें बैरिंग ਬੂਰਿੰਗ भी हुआ? एक बैरिंग खराब हो जाना ना।
ये ਏਸੀ है भैया, ये लेके जा सकते हैं कि नहीं?
ना भैया।
हाँ?
ये वारंटी में जाएगा।
अच्छा, वारंटी में जाएगा।
गाड़ी वारंटी में।
ਠੀਕ ਹੈ, ਠੀਕ ਹੈ, ਠੀਕ। ਦੇਖਿਆ ਭਾਈ, ਉਹੀ ਗੱਲ ਹੋ ਗਈ ਉਹਦੇ ਵਾਲੀ, ਕਹਿੰਦਾ ਨਹੀਂ ਲੈ ਕੇ ਜਾਏਂਗੇ। ਲੋ ਭਾਈ, ਸਾਰਾ ਸਟਾਫ ਹੀ ਆ ਗਿਆ ਗੱਡੀ ਦੇਖਣ, ਦਿਖਦੇ ਨਹੀਂ ਹੈਗੇ, ਹੁਣ ਦਿਖੇ ਸਾਰੇ ਅੱਗੇ। ਹੁਣ ਗੱਡੀ ਬਾਹਰ, ਉਹ ਝੰਡਾ ਉੱਪਰ ਪਿਆ, ਖੋਲ੍ਹ ਕੇ ਰੱਖ। 15 ਤੋਂ 20 ਮਿੰਟ ਕਿਹਾ ਤਾਂ 15-20 ਮਿੰਟ ਹੀ ਲਾਏ ਆ। ਹੈਂ ਬਾਈ, 15 ਤੋਂ 20 ਮਿੰਟ ਕਿਹਾ ਤਾਂ 15-20 ਮਿੰਟ ਸਾਨੂੰ ਤੋਰਤਾ, ਇੰਨਾ ਕੰਮ ਤਾਂ ਬਸ।
ਇੰਨੀ ਸਰਵਿਸ ਹੈ ਇਹਨਾਂ ਦੀ।
ਇੰਨੀ ਸਰਵਿਸ ਹੈ। ਮੇਰੇ ਨਾਲ ਖੜ੍ਹੇ ਨੇ ਸੁਨੀਲ ਰਾਠੌਰ ਜੀ ਤੇ ਬਹੁਤ ਵਧੀਆ ਸਰਵਿਸ ਦਿੱਤੀ ਇਹਨਾਂ ਨੇ ਤੇ 20 ਮਿੰਟ 'ਚ ਕਿਹਾ ਤਾਂ 20 ਮਿੰਟ ਸਾਡਾ ਪੱਖਾ ਪਾ ਕੇ ਤੋਰਤਾ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ ਜੀ। ਬਹੁਤ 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 ਨਾਈਸ ਬੰਦੇ, ਬਹੁਤ ਨਾਈਸ ਬੰਦੇ। ਜਦੋਂ ਅਸੀਂ ਗੱਡੀ ਲੈ ਕੇ ਅੰਦਰ ਆਏ ਤੇ ਸਭ ਤੋਂ ਪਹਿਲੇ ਅੱਗੇ ਖੜ੍ਹੇ ਤੇ ਤੁਹਾਨੂੰ ਪੰਜਾਬ ਤੋਂ ਆਏ ਵੀ ਤੁਹਾਡਾ ਸਭ ਪਹਿਲ ਦੇ ਆਧਾਰ ਤੇ ਹੋਊਗਾ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਓਕੇ ਜੀ। ਸੁਨੀਲ ਜੀ, ਓਕੇ ਜੀ ਫਿਰ, ਓਕੇ, ਮਿਲਦੇ ਜੀ ਸਾਰਿਆਂ ਨੂੰ ਫਿਰ। ਓਕੇ ਜੀ। ਇੱਧਰ ਨੂੰ ਆਉਣਾ। ਆ ਜਾ ਇੱਧਰ, ਇੱਧਰ ਪੁੱਛ ਲੈਂਦੇ ਆ।
ਬਰਾਬਰ ਕਰ।
ਬਰਾਬਰ ਚੱਲ, ਤੋਰ ਲੈ, ਤੋਰ ਲੈ, ਤੋਰ ਲੈ।
बाई, गाड़ी नंबर क्या दिखा?
गाड़ी का कितना नंबर है अमेरिका? गाड़ी का नंबर कितना है?
हाँ?
गाड़ी का नंबर कितना है?
PB 71।
हाँ। देखना, गलत तो नहीं बता दिया? 00?
92।
92।
92, वो तो बोल पहला, 92। शुक्रिया भाई।
ਫੀਡਬੈਕ ਆ ਗਈ ਸਰ।
ਮੋਟਰ ਵਾਲਾ ਮੋੜ।
ਲਓ ਬਾਈ।
ਇੱਧਰ ਹੀ ਜਾਏ।
ਉਹ ਇੱਧਰ ਨੂੰ ਆਇਆ ਮੈਂ ਕਹਿੰਦਾ।
In 200 meters,
ਇੱਧਰ ਜਾਣਾ। ਲੈ ਵੀ ਚੱਲ ਵੇ ਹੁਣ ਗੱਡੀ ਦੀ ਕੂਲਿੰਗ। ਓਏ ਹਾਏ ਹਾਏ, ਕਿਆ ਸਵਾਦ ਆ ਰਿਹਾ।
ਹਾਂ, ਇੱਧਰ ਨੂੰ।
ਆਹਾ ਹਾ ਹਾ ਹਾ, ਆਹਾ ਹਾ ਹਾ ਹਾ।
In 200 meters,
ਮਰ ਗਏ ਤੇ ਬਾਈ, ਹੈਂ ਮੁੰਡਿਓ?
ਹਾਂਜੀ।
ਗਰਮੀ।
ਵੈਸੇ 3 ਘੰਟੇ ਆਪਣੇ ਖਰਾਬ ਹੋ ਗਏ।
ਤਿੰਨ ਤੋਂ ਵੀ ਜ਼ਿਆਦਾ ਹੋ ਗਏ।
ਨਹੀਂ, ਤਿੰਨ ਕੁ ਹੋਈ ਗਏ।
ਤਿੰਨ ਕਿਵੇਂ? ਆਪਾਂ ਜਿਹੜਾ ਹੌਲੀ ਹੌਲੀ ਆਏ, ਉਹ ਸਫ਼ਰ ਵੀ ਤਾਂ
ਹਾਂ, ਹਾਂ, ਉਹ ਵੀ ਹਾਂ। 4 ਘੰਟੇ ਪਰ ਲੱਗ ਗਏ। ਇਸ ਟਾਈਮ ਨੂੰ ਆਪਾਂ ਚੰਡੀਗੜ੍ਹ ਦੇ ਏੜ ਗੇੜ ਚ ਹੋ ਜਾਣਾ ਤਾ।
ਚੰਡੀਗੜ੍ਹ ਦੇ ਏੜਗੇੜ ਪਹੁੰਚਣ ਵਾਲੇ ਹੋਣਾ ਤੇ ਅਸੀਂ।
ਹੁਣ ਕਿੱਧਰ ਨੂੰ ਦੱਸ?
ਯਾਰ ਡਾਇਰੈਕਸ਼ਨ ਹੈ ਹੋਰ।
ਲਓ ਜੀ, ਗੱਡੀ ਸਾਡੀ ਸਿਮਰ ਗਈ, ਪਰ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਅੱਜ। ਜੇ ਗੱਡੀ ਇਦਾਂ ਖਰਾਬ ਹੋ ਜਾਵੇ, ਰੱਬ ਨਾ, ਅਸੀਂ ਤਾਂ ਕਹਿੰਦੇ ਆਹੀ ਹੋਵੇ, ਪਰ ਚੀਜ਼ਾਂ ਦਾ ਪਤਾ ਬੜਾ ਲੱਗਿਆ ਮੈਨੂੰ। ਵਾਰੰਟੀ ਬਾਰੇ ਨਹੀਂ ਤਾਂ ਪਤਾ, ਮੇਰੀ ਗੱਡੀ ਦੀ 2026 ਤੱਕ ਦੀ ਵਾਰੰਟੀ ਹੈ, ਠੀਕ ਹੈ। ਇਹ ਨਹੀਂ ਤਾਂ ਪਤਾ ਵੀ ਇਹ ਸਾਰਾ ਚੀਜ਼ਾਂ ਫ੍ਰੀ 'ਚ ਪੈ ਜਾਣੀਆਂ। ਵੀ ਜਿੱਦਾਂ ਪਹਿਲੀ ਏਜੰਸੀ 'ਚ ਗਏ ਬਾਈ, ਉਹਨਾਂ ਨੇ ਬਹੁਤ ਰੂਡਲੀ ਬਿਹੇਵ ਕੀਤਾ ਤੇਰੇ ਰਿਸ਼ੀਕੇਸ਼ ਵਾਲਿਆਂ ਨੂੰ। ਸਾਡਾ ਘੱਟੋ ਘੱਟ 1.5-2 ਘੰਟੇ ਉਹਨਾਂ ਨੇ ਖਰਾਬ ਕਰੇ ਆ। ਜੋ ਨਾ ਇੰਨਾ ਖਰਾਬ ਕਰਦੇ ਸਾਡਾ, ਅਸੀਂ ਇੱਥੇ ਆ ਜਾਣਾ ਸਿੱਧਾ। ਫਿਰ ਗੱਡੀ ਉਹਨਾਂ ਦੱਸਿਆ ਵੀ ਕਿੱਦਾਂ ਚਲਾਉਣੀ, ਫਿਰ ਮੈਂ ਸਰਵਿਸ ਜਦੋਂ ਟੋਲ ਫ੍ਰੀ ਉਹਨਾਂ ਕਿੱਦਾਂ ਕਿੱਦਾਂ, ਫਿਰ ਸਾਰੀ ਉਹਨਾਂ ਨੇ ਸਾਨੂੰ ਇੱਕ ਬੰਦਾ ਦਿੱਤਾ, ਕਿੱਦਾਂ ਕਿੱਦਾਂ ਗੱਡੀ ਕਿੱਦਾਂ ਚਲਾਉਣੀ, ਸਾਰੀ ਫਿਰ ਗਾਈਡੈਂਸ ਬਹੁਤ ਵਧੀਆ ਦਿੱਤੀ ਇਹਨਾਂ ਨੇ। ਬਈ ਮੈਂ ਤਾਂ ਹੁਣ 100/100 ਨੰਬਰ ਦਊਂਗਾ ਮਹਿੰਦਰ ਵਾਲਿਆਂ ਨੂੰ ਅੱਜ, ਜਿੱਦਾਂ ਦੇ ਇਹਨਾਂ ਦਾ ਮੈਨੂੰ ਬਿਹੇਵੀਅਰ ਲੱਗਿਆ। ਬੰਦਾ ਜਿਹੜਾ ਹੁਣ ਸੁਨੀਲ ਰਾਠੌਰ ਦਾ ਬਹੁਤ ਘੈਂਟ ਬੰਦਾ, ਘੈਂਟ ਵੀ ਸਾਰਾ ਹੀ ਕਹਿ ਦਈਏ ਜਿਹਨੂੰ ਕਹਿ ਦਈਏ। ਬੜਾ ਬੰਦੇ ਨੇ ਐਨ ਚਾਹ ਪਾਣੀ ਕੋਲ, ਠੰਡਾ ਪਾਣੀ ਕੇ ਅੱਗੇ ਪਿੱਛੇ ਰਿਹਾ ਵੀ ਸਰਦਾਰ ਜੀ ਦੱਸੋ ਕੋਈ ਚੀਜ਼ ਖਾਣੇ ਨੂੰ ਮੰਗਾਵਾਂ, ਖਾਧਾ ਪੀਤਾ ਕੁਛ ਕਹਿੰਦਾ।
ਭਾਈ ਸਾਨੇ ਸੇਵਾ ਪੁੱਛੀ ਯਾਰ।
ਹਾਂ, ਸੇਵਾ ਪੁੱਛੀ ਬੰਦੇ ਨੇ ਯਾਰ।
ਹਾਂ, ਵੀ ਕਿਆ ਖਾਣਾ ਕਿਆ ਲੈ।
ਵਧੀਆ ਲੱਗਿਆ ਚੀਜ਼, ਵਧੀਆ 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 ਬਈ ਓਵਰਆਲ। ਫਿਰ ਮੈਂ ਕਿਹਾ ਵੀ ਤੁਹਾਨੂੰ ਜਿਹੜੀ ਰੇਟਿੰਗ ਮੇਰੇ ਵੱਲ ਤੇ 100/100 ਦਿੱਤੀ ਜਾਊਗੀ। ਹੁਣ ਅਸੀਂ ਜਾ ਰਹੇ ਹਾਂ ਜੀ ਆਪਣੇ ਵਤਨਾਂ ਨੂੰ, ਵਤਨਾਂ ਨੂੰ ਨਹੀਂ ਕੀ ਕਹਿੰਦਾ ਨਹੀਂ ਯਾਰ, ਵੀਡੀਓ ਬਣਾਉਣੀ ਜੀ ਇੱਕ ਯਾਰ।
ਪੰਜਾਬ ਨੂੰ।
ਜਿੱਦਾਂ ਮੈਂ ਨਾ ਹੁਣ ਜਦੋਂ ਮੈਂ ਵੀਡੀਓ ਬਣਾਉਣਾ, ਮੇਰਾ ਫੇਸ ਸਾਹਮਣੇ ਦਿਖ ਰਿਹਾ ਮੈਨੂੰ ਐਂ ਲੱਗ ਰਿਹਾ ਵੀ ਥਕਾਵਟ ਮੇਰੇ ਚਿਹਰੇ ਤੇ ਬਹੁਤ ਝਲਕ ਰਹੀ, ਥੋੜ੍ਹਾ ਹਲਕਾ ਜਿਹਾ ਵੀ ਲਿੱਸਾ ਜਿਹਾ ਵੀ ਹੋਇਆ ਲੱਗਦਾ ਕਿ ਇਹ ਥਕਾਵਟ ਹੈ। ਜਦੋਂ ਅਸੀਂ ਗਏ ਉੱਪਰ ਨੂੰ ਕੁਛ ਨਹੀਂ ਖਾਧਾ ਪੀਤਾ ਹੈ, ਜਦੋਂ ਆਏ ਆ ਬਹੁਤ ਘੱਟ ਖਾਧਾ ਪੀਤਾ ਵੀ ਸਫ਼ਰ ਵਿੱਚ ਥੋੜ੍ਹਾ ਘੱਟ ਘੱਟ ਵੱਡੇ ਖਾਧਾ।
ਹੂੰ।
ਕਿਆ ਹੋ ਗਿਆ ਹੈਂ?
ਇਹ ਨਾ ਮੈਂ ਹਰੀ।
ਫੇਰ ਤੇਲ ਪਾਉਣ ਲੱਗਿਆ। ਗੱਡੀ ਸਾਡੀ 200 ਕਿਲੋਮੀਟਰ ਹੋਰ ਚੱਲੂਗੀ ਆਪਣੀ, ਹੈ ਨਾ? ਨਹੀਂ, ਅੱਧ ਤਾਂ ਥੱਲੇ ਆ ਗਈ ਸਾਡੀ। ਤਕਰੀਬਨ ਮੰਨ ਕੇ ਚੱਲੋ 2 2 2.5 0 0 ਦੇਖ ਲਈ ਬਾਈ, 2 ਤੋਂ ਢਾਈ ਟੈਂਕੀਆਂ ਲੱਗ ਜਾਂਦੀਆਂ ਹੇਮਕੁੰਟ ਸਾਹਿਬ ਯਾਤਰਾ ਦੀ। ਹੈ ਬਾਈ? ਹਾਂਜੀ ਬਾਈ, ਮੈਂ ਕਿਹਾ ਢਾਈ ਟੈਂਕੀਆਂ ਲੱਗੇ ਜਾਂਦੀਆਂ ਨਾ?
ਢਾਈ ਟੈਂਕੀਆਂ ਆਰਾਮ ਤੇ ਵੀ।
ਹਾਂ, ਆਰਾਮ ਤੇ ਲੱਗ ਜਾਣ ਢਾਈ ਟੈਂਕੀਆਂ। ਆਉਣ ਲੱਗੇ ਆ ਤੇ ਢਾਬਾ ਦੇਖੋ ਇੱਧਰ ਸਾਡਾ ਕਾਕਾ ਬਾਈ ਤੇ ਇੱਧਰ ਉਹ ਲਿਖਿਆ ਸਾਹਮਣੇ ਕਾਕਾ,
ਕੁਲਵਿੰਦਰ ਦਾ ਢਾਬਾ।
ਕਾਕੇ ਦਾ ਢਾਬਾ।
ਕਾਕੇ ਦਾ ਢਾਬਾ। ਕਹਿੰਦੇ ਇਹ ਮੈਨੂੰ ਕਹਿੰਦੇ ਕਾਕਾ ਲੱਭ ਲਿਆ, ਕਾਕਾ ਲੱਭ ਲਿਆ, ਕਾਕਾ ਹੁਣ ਲੱਭਿਆ ਸੀ।
ਆ ਜਾਓ। ਕਾਕੇ ਦਾ ਢਾਬਾ ਤਾਂ ਹੁਣ ਲੱਭਿਆ ਸੀ।
ਰੋਟੀ ਖਾਓ, ਆ ਜਾਓ, ਰੋਟੀ ਖਾਓ ਫਟਾਫਟ। ਕਿਆ ਖਾਣਾ ਦੱਸੋ?
ਹੈ ਵੀ ਕਾਕੇ ਦਾ ਢਾਬਾ ਤਾਂ ਹੁਣ ਲੱਭਿਆ ਵੀ।
ਕਾਕੇ ਦਾ ਢਾਬਾ ਆ ਬਾਈ। ਬੜੇ ਬੰਦੇ ਵੇ, ਆਪਣਾ ਹੀ ਢਾਬਾ ਖੋਲ੍ਹ ਲਿਆ ਕਾਕੇ ਨੇ। ਕਾਕੇ ਆਹ ਚੀਜ਼ ਤਾਂ ਦੱਸੀ ਨਹੀਂ, ਅੱਜ ਪਤਾ ਲੱਗਿਆ ਹਨਾ।
ਇਹ ਚੋਰੀ ਰੱਖਣਾ ਨਾ।
ਮੇਨ ਹਾਈਵੇ ਪਰ
ਇਹ ਗੁਪਤ ਚੁੱਪਤੀ ਵਾਲੇ ਬੰਦੇ ਨੇ।
ਇਹ ਗੁਪਤ ਜੁੱਤੇ ਆ, ਕੁੱਤੇ ਵੀ ਰੱਖੇ ਬਾਈ, ਆਰਾਮ ਨਾਲ ਸੁੱਤੇ ਪਏ ਏਸੀ ਦੇ ਅੱਗੇ। ਹੈਂ, ਦੇਖ ਲੈ, ਇਹ ਮਾਲਕ ਏਦਾਂ ਹੀ ਹੁੰਦੇ, ਜਿਹੜੇ ਮਾਲਕ ਹੁੰਦੇ ਨਾ, ਨਿਗਾਹ ਹੋਵੇ ਚਾਰੇ ਪਾਸੇ, ਗੱਭੇ ਨਹੀਂ ਬੈਠੇ ਹੈਗੇ ਐਨ ਕੌਣ ਕੀ ਕਰ ਰਿਹਾ ਐਨ ਇੱਥੇ ਸਾਰਾ ਦਿਖ ਰਿਹਾ ਬਾਈ।
ਕੌਣ ਕੀ ਕਰ ਰਿਹਾ?
ਆਹ ਕੰਧ ਤੇ ਆਹ ਕੰਧ, ਐਨ ਖੁੰਝ ਸਾਈਜ਼ ਪਰ ਬੈਠ ਕੇ ਦੇਖ ਰਿਹਾ ਚਾਰੇ ਪਾਸੇ, ਕਿਹੜਾ ਵਰਕਰ ਕਿੱਥੇ ਕੰਮ ਕਰ ਰਿਹਾ, ਇਹ ਕੀ
ਸਾਈਡ ਸਾਈਡ।
ਤਾਂ ਹੀ ਫਾਇਦਾ।
ਹਿਸਾਬ ਤਾਂ।
ਇੰਪਲੋਏ ਕਿਵੇਂ ਕੰਮ ਕਰ ਰਿਹਾ?
ਇਹ ਕਿੱਦਾਂ ਕਿੱਦਾਂ ਬੰਦੇ ਕੰਮ ਕਰ ਰਿਹਾ, ਚਾਰੇ ਪਾਸੇ ਨਿਗਾਹ ਦੇਖੋ ਬਾਈ ਬੰਦੇ ਦੀ। ਬਿਜ਼ਨਸਮੈਨ ਬੰਦੇ ਇੱਦਾਂ ਹੀ ਬਾਈ। ਅੱਜ ਚੀਜ਼ ਸਿੱਖ ਲਈ ਇਹ, ਆਪਾਂ ਅੱਗੇ ਤੇ ਖੁੰਝੀ ਸਾਂਭੇ ਕਰਨਾ ਆਪਾਂ ਨੇ।
ਜੇ ਬੰਦੇ ਦੇ ਕੰਮ ਕਰਾਉਣਾ ਐਵੇਂ ਹੀ ਕਰਾਉਣਾ ਪੈਣਾ।
ਹਾਂ,
ਹੋਰ ਦੱਸੋ ਕਿਆ ਕਹਿਣਾ?
ਮੈਂ ਕਹਿੰਦਾ ਹੋਰ ਕੀ।
ਰੋਟੀ ਹਲੇ ਠਹਿਰ ਕੇ ਆਊਗੀ।
ਰੋਟੀ ਠਹਿਰ ਕੇ ਆਊਗੀ। ਲਓ ਜੀ, ਆਪਣੇ ਅਸੀਂ ਪਿੰਡ ਪੁੱਜ ਗਏ ਆ ਤੇ ਮਹਾਰਾਜ ਦਾ ਨਿੰਮਾ ਇੱਧਰ ਬੈਠਾ ਮੇਰੇ ਨਾਲ ਤੇ ਮੁੰਡੇ ਨਾਲ ਦੇ ਸਾਰੇ ਲਾਹ ਤੇ ਆ ਪਿੰਡ ਨੂੰ ਗੱਡੀ ਮੁੜ ਗਈ।
ਹੂੰ
ਨਿੰਮਾ, ਨਿੰਮੇ ਨੇ ਲਾਈਟ ਬਾਲ ਲਈ।
ਹੂੰ
ਹੁਣ ਤੁਹਾਨੂੰ ਟਾਈਮ ਦਿਖਾਵਾਂ। ਆਹ ਦੇਖੋ, ਟਾਈਮ ਦੇਖੋ, ਰਾਤ ਦਾ 1:02 ਹੋ ਗਏ
ਹੂੰ।
ਤੇ ਸਾਰੇ ਸੁੱਤੇ ਪਏ ਆ। ਨਿੰਮਾ ਵੀ ਸੌਂ ਲਿਆ ਇੱਕ ਦੋ ਵਾਰੀ।
ਨਹੀਂ ਬਾਈ, ਮੈਂ ਨਹੀਂ ਸੁੱਤਾ
ਕਹਿੰਦਾ ਨਹੀਂ। ਨਿੰਮੇ ਨੇ ਵੈਸੇ ਰੋਡ ਦੱਸਦਾ ਰਿਹਾ, ਇੱਧਰ ਨੂੰ ਮੁੜ ਜਾ, ਉੱਧਰ ਨੂੰ ਮੁੜ ਜਾ।
ਬਾਈ।
ਬੜੀ ਬਈ।
ਬਾਈ ਐਸੋ ਮੈਂ ਪਤਾ ਨਹੀਂ ਕਿੱਕਣਾ।
ਹਾਂ
ਨਹੀਂ, ਮੈਨੂੰ ਭੋਰਾ ਘਬਰਾਹਟ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਹਾਂ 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 ਹਾਂ, ਬਹੁਤ ਵਧੀਆ, ਬਹੁਤ।
ਬਹੁਤ ਵਧੀਆ ਸਫ਼ਰ ਨਿਕਲਿਆ, ਨਾ ਜਾਂਦੇ ਹੋਏ ਨਾ ਆਉਂਦੇ ਹੋਏ।
ਹਾਂ, ਲੈ ਵੀ ਗੱਡੀ ਮੋੜ ਲਈ ਆਪਾਂ ਨੇ।
ਬਾਬੇ ਦੀ ਕਿਰਪਾ ਹੀ ਰਹੀ ਆ।
ਆਪਣਾ ਨਿਸ਼ਾਨ ਸਾਹਿਬ ਅੱਗੇ ਝੂਲਦਾ। ਬਾਈ ਬਹੁਤ ਕਿਰਪਾ ਹੈ, ਜਦੋਂ ਵੀ ਕਿਤੇ ਜਾਂਦੇ ਹੋ ਨਾ ਇਹ ਚੀਜ਼ ਹਾਂ ਬਈ ਮਹਾਰਾਜ ਦੀ ਬਹੁਤ ਕਿਰਪਾ ਰਹੀ।
ਬਹੁਤ ਸਾਥ ਦਿੱਤਾ ਇਹਨੇ ਵੀ। ਹਾਂ।
ਐਨ ਬਹੁਤ ਵਧੀਆ ਸਫ਼ਰ ਹੈ ਸਾਡਾ ਐਨ। ਲੈ ਬਈ ਮੇਰੇ ਪਿੰਡ ਦੀਆਂ ਗਲੀਆਂ। ਨਿੰਮੇ ਨੇ ਬੈਲਟ ਖੋਲਤੀ ਤੇ ਗੱਡੀ ਟੀ ਟੀ ਕਰਨ ਲੱਗ ਗਈ।
ਲੱਤਾਂ ਸਿੱਧੀਆਂ ਨਹੀਂ ਹੁੰਦੀਆਂ, ਬਹੁਤ ਬੁਰਾ ਹਾਲ ਹੈ। ਹਾਂ,
ਲੈ ਵੀ ਨਿੰਮਿਆ, ਤੇਰਾ ਘਰ ਆ ਗਿਆ, ਹੁਣ ਸਭ ਤੋਂ ਲਾਸਟ ਮੈਂ ਜਾਣਾ।
ਬੈਗ ਮੇਰਾ ਵੀ ਚੱਕ ਲਵਾਂ ਮੈਂ।
ਪਤਾ ਕਿੱਥੇ ਪਿਆ?
ਪਿੱਛੇ ਲਿਆ, ਖੋਲ ਤਾਂ ਸਹੀ ਉਹ ਮੇਰਾ।
ਮੈਨੂੰ ਮੈਂ ਖੋਲਦਾ ਹੁਣ। ਵਾਰੀ ਖੋਲੇ ਲਈ ਫਿਰ
ਬਾਈ ਕੱਛਾ ਕੱਢੀ ਮੇਰਾ ਇਹਦੇ ਚ ਤੇ ਉਹ ਬਾਈ।
ਦੋਨੇ ਲੈ ਜਾ।
ਨਹੀਂ, ਇੱਕ ਦੇ ਦੇ ਤੂੰ।
ਹਾਂ, ਗਿੱਲੇ ਗਿੱਲੇ ਕੱਚੇ। ਉਹ ਤੇਰੀ
ਗਰਮ ਹੋਏ ਪਏ ਆ ਪੂਰੇ।
ਉਹ ਗਰਮ ਹੋਣਾ, ਗੱਡੀ ਗਰਮ ਹੋ ਗਈ, ਤੂੰ ਨਹੀਂ ਗਰਮ, ਗੱਡੀ ਸਾਰੇ ਚੀਜ਼ਾਂ ਗਰਮ ਹੋ ਗਈਆਂ।
ਕੋਈ ਵੀ ਗਰਮ ਹੈ ਯਾਰ।
ਓਕੇ ਨਿੰਮੇ ਬਾਈ, ਗਲਤੀ ਫਲਤੀ ਮਾਫ ਕਰੀ।
ਮਾਫੀ ਕਾਹਦੀ ਬਾਈ, ਸਹੀ ਸਲਾਮਤ ਘਰ ਆ ਗਏ।
ਹਾਂ ਹਾਂ, ਚੱਲ ਠੀਕ ਹੈ।
ਚੰਗਾ।
ਨਿੰਮਾ ਫਿਲੀਪੀਨੀ ਆ।
ਹੈਂ, ਨੀਂਦ ਨਾ। ਕਿੰਨਾ ਕੁ ਟਾਈਮ ਹੋ ਗਿਆ ਬਾਈ?
ਟਾਈਮ ਤਾਂ ਸਵਾ 6 ਵੱਜ ਚੱਲੇ।
ਨਹੀਂ, 1 ਵੱਜ ਕੇ ਕਿੰਨੇ ਮਿੰਟ ਹੋਏ ਤੇ?
ਹਾਂ, ਫਿਰ ਪੁੱਛਦਾ ਕਾਹਦੇ ਆ?